ਕੋਈ ਕਮੀ ਰਹੀ ਹੋਵੇ, ਰਹਿ ਵੀ ਜਾਂਦੀਆਂ ਹੈ, ਬੇਸ਼ੱਕ ਅਕਾਲੀ ਦਲ ਨੂੰ ਵੋਟ ਨਾ ਪਾਓ। ਪਰ ਤੁਸੀਂ ਕਹੋ ਕਿ ਸਾਨੂੰ ਅਕਾਲੀ ਦਲ ਤੋਂ ਪੰਥਕ ਇਸ਼ੂ ਨੂੰ ਲੈ ਕੇ ਕੋਈ ਸ਼ਿਕਾਇਤ ਹੈ, ਕਿ ਪੰਥਕ ਇਸ਼ੂ ਨੂੰ ਲੈ ਕੇ ਮੈਨੂੰ ਦਰਦ ਹੈ, ਤੇ ਵੋਟ ਜਾ ਕੇ ਕਾਂਗਰਸ ਨੂੰ ਪਾ ਦਿਓ, ਵੋਟ ਜਾ ਕੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਤੇ ਫਿਰ ਕਹੋ ਕਿ ਮੈਂ ਪੰਥਕ ਹਾਂ, ਜਾਂ ਭਾਰਤੀ ਜਨਤਾ ਪਾਰਟੀ ਨੂੰ ਪਾ ਦਿਓ, ਫਿਰ ਕਹੋ ਮੈਂ ਪੰਥਕ ਹਾਂ, ਜਿਹਨੇ ਬੰਦੀ ਸਿੰਘਾਂ ਦਾ ਠੋਕ ਕੇ ਜਵਾਬ ਦਿੱਤਾ ਨਹੀਂ ਰਿਹਾ ਕਰਨੇ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਰੱਖਤੀ ਹਰਿਆਣੇ ਦੇ ਵਿੱਚ, ਜਿਹਨੇ ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ, ਜਿਹਨੇ ਹਜ਼ੂਰ ਸਾਹਿਬ ਬੋਰਡ ਤੇ ਪਟਨਾ ਸਾਹਿਬ ਬੋਰਡ ਦੇ ਵਿੱਚ ਤਬਦੀਲੀ ਕਰਤੀ। ਹਾਂਜੀ, ਜੇ ਉਹਨਾਂ ਨੂੰ ਲੋਕੀ ਫਿਰ ਵੋਟਾਂ ਪਾਉਂਦੇ ਆ ਜਾਂ 84 ਭੁੱਲ ਕੇ ਕਾਂਗਰਸ ਨੂੰ ਕਹਿੰਦੇ ਕਿ ਪੰਥਕ ਹੈ, ਤੇ ਫਿਰ ਤਾਂ ਭਾਈ ਮੈਂ ਤਾਂ ਸਾਰੇ ਭਾਈਚਾਰਿਆਂ ਨੂੰ, ਦੇਖੋ ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਹਰੇਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਧਰਮ ਆਪਦੇ ਚ ਆਸਥਾ ਰੱਖੋ, ਡਟ ਕੇ ਆਪਦੇ ਧਰਮ ਦੀ ਗੱਲ ਕਰੋ, ਪਰ ਨਫ਼ਰਤ ਨਾ ਕਰੋ, ਨਫ਼ਰਤ ਨਾ ਬੀਜੋ, ਇੱਕ ਰਹੋ। ਭਾਈਚਾਰਕ ਸਾਂਝ ਜੇ ਹੋਊਗੀ, ਇੱਥੇ ਏਕਤਾ ਹੋਊਗੀ ਤੇ ਤਦ ਹੀ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਤਰੱਕੀ ਕਰੂਗਾ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰੱਕੀ ਕਰਨਗੀਆਂ, ਤੇ ਜੇ ਨਫ਼ਰਤ ਦੇ ਬੀਜਾਂ 'ਚ ਬੀਜੀ ਜਾਓਗੇ ਤੇ ਪਤਾ ਨਹੀਂ ਇੱਥੇ ਕਿੰਨੇ ਕੁ ਦੇਸ਼ ਹੈ ਤੇ ਕਿੰਨੇ ਕੁ ਲੋਕ ਹੈ ਤੇ ਕੀ ਕੁਛ ਇੱਥੇ ਵਾਪਰਨ ਡਿਆ।
ਵਲਟੋਹਾ ਸਾਹਿਬ, ਤੁਹਾਡੇ ਵਾਸਤੇ ਚੈਲੰਜ ਪਾਰਟੀ ਕਿਹੜੀ ਹੈਗੀ ਹੈ ਇਸ ਵੇਲੇ, ਜਿਹੜੀ ਖਡੂਰ ਸਾਹਿਬ ਸੀਟ ਦੇ ਉੱਤੇ ਗੱਲ ਕੀਤੀ?
ਮੇਰੇ ਉੱਤੇ ਚੈਲੰਜ ਤੂੰ ਦੱਸ ਦੇ, ਮੈਂ ਤਾਂ ਸਰਵੇ ਨਹੀਂ ਕੀਤਾ।
ਨਹੀਂ ਸਰ, ਤੁਹਾਨੂੰ ਲੱਗਦਾ ਤੁਸੀਂ ਉਮੀਦਵਾਰ ਹੋ ਤੇ ਕਿਹੜੀ ਤੁਹਾਨੂੰ ਪਾਰਟੀ ਇਸ ਵੇਲੇ ਚੈਲੰਜ ਲੱਗਦੀ ਹੈ ਜਿਹਦੇ ਨਾਲ ਤੁਹਾਡਾ ਮੁਕਾਬਲਾ ਕੱਟੜ ਕੜਾ ਮੁਕਾਬਲਾ ਹੋਏਗਾ ਤੁਹਾਡਾ?
ਬਦਕਿਸਮਤੀ ਹੈ ਕਿ ਜੇ ਮੈਨੂੰ ਗੱਲ ਕਰਨੀ ਪੈਂਦੀ ਹੈ ਤੇ ਮੁਕਾਬਲਾ ਹੋਊਗਾ ਤੇ ਉਹ ਕਾਂਗਰਸ ਨਾਲ ਹੋਊਗਾ। ਉਹ ਕਾਂਗਰਸ ਦੁਸ਼ਮਣ ਜਿਹਨੇ ਪੰਥ ਨੂੰ, ਜਿਹਨੇ ਪੰਜਾਬ ਨੂੰ ਤਬਾਹ ਕੀਤਾ ਤੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ। ਹਾਂਜੀ, ਜੇ ਅੱਜ ਪੰਜਾਬ ਤੇ ਪੰਥ ਇਸ ਕਗਾਰ ਤੇ ਖੜੋਤਾ ਤੇ ਉਹਦੇ ਬੀਜ ਜਿਹੜੇ ਨੇ ਜਾਂ ਉਹਦੇ ਜਿਹੜੇ ਜੁਰਮ ਨੇ ਜਾਂ ਉਹਦੀ ਪੀੜਾ ਜਿਹੜੀ ਹੈ, ਹਾਂਜੀ, ਉਹ ਕਾਂਗਰਸ ਕਰਕੇ, ਇੰਦਰਾ ਗਾਂਧੀ ਕਰਕੇ, ਰਾਜੀਵ ਗਾਂਧੀ ਕਰਕੇ ਤੇ ਬੇਅੰਤੇ ਬੁੱਚੜ ਕਰਕੇ ਹੈ। ਮੋਟੀ ਜਿਹੀ ਗੱਲ।
ਠੀਕ, thank you.
ਆਪ ਦਾਅਵਾ ਕਰਦੀ ਹੈ 13-0 ਦਾ, ਭਗਵੰਤ ਮਾਨ ਕਹਿੰਦੇ 13-13 ਸੀਟਾਂ ਜਿੱਤਾਂਗੇ, ਉਧਰੋਂ ਬੀਜੇਪੀ 400 ਪਾਰ ਦਾ ਨਾਰਾ ਲਾ ਰਹੀ ਹੈ।
ਚਲੋ ਦਾਅਵੇ 'ਚ ਤਾਂ ਦੇਖੋ ਉਹ ਤੇ ਉਹਨਾਂ ਦਾ, ਮੈਂ ਇੱਥੇ ਮੇਰਾ ਕਿਹੜਾ ਕਿ ਕਿਹਨੇ ਮੂੰਹ ਫੜ ਲੈਣਾ, ਇਹ ਤਾਂ ਦਾਅਵਾ ਹੀ ਹੈ ਨਾ। ਤੇ ਜੇ ਤੁਹਾਨੂੰ 400 ਪਾਰ ਨਜ਼ਰ ਆਉਂਦੀ ਹੈ ਤੇ ਫਿਰ ਗੁਰੂਆ ਮੁਸਲਮਾਨਾਂ ਦੇ ਵਿਰੁੱਧ ਕਿਉਂ ਕਿੱਲੀ ਨੱਪ ਕੇ ਰੱਖਦੇ ਰੋਜ਼ ਹੀ? ਕਦੀ ਮੰਗਲ ਸੂਤਰ ਤੇ ਆ ਜਾਂਦੇ ਜੇ, ਕਦੀ ਤੁਸੀਂ ਉਹ ਜਿਹੜੀ ਪਾਰਟੀ ਸੀ ਉਹਨਾਂ ਦੀ ਮੁਸਲਿਮ।
ਉਹਦੇ ਤੋਂ ਗੱਲ ਕਰਦੇ ਜੀ, ਕਿਉਂ ਨਫ਼ਰਤ ਦੇ ਬੀਜ ਬੀਜਦੇ ਜੀ? ਮੁਸਲਮ ਭਾਈਚਾਰਾ ਆ ਸਾਡੇ ਇੱਥੋਂ ਦਾ ਆ, ਹਾਂਜੀ, ਇੱਥੋਂ ਦੇ ਵਾਸੀ ਨੇ ਉਹ, ਉਹਨਾਂ ਨੇ ਬੜੀਆਂ ਸ਼ਹੀਦੀਆਂ ਦਿੱਤੀਆਂ ਨੇ। ਇੱਥੇ ਅਬਦੁਲ ਹਮੀਦ ਜਿਹੜਾ ਆ 1965 ਦੀ ਲੜਾਈ ਦਾ ਸ਼ਹੀਦ ਆ, ਜਿਹਨੂੰ ਮੇਰੇ ਖਿਆਲ ਪਰਮਵੀਰ ਚੱਕਰ ਮਿਲਿਆ ਹੈ। ਹਾਂਜੀ, ਉਹਨੂੰ ਪਰਮਵੀਰ ਚੱਕਰ ਮਿਲਿਆ ਸੀਗਾ। ਤੇ ਤੁਸੀਂ ਉਸ ਭਾਈਚਾਰੇ ਦੇ ਉੱਤੇ ਸਿੱਧਾ ਹੀ ਆਣ ਕੇ ਪ੍ਰਧਾਨ ਮੰਤਰੀ ਪੋਲਰਾਈਜੇਸ਼ਨ ਕਰਨ ਦੀ ਖਾਤਰ ਤੇ
ਵਲਟੋਹਾ ਸਾਹਿਬ, ਇਹਦੇ ਨਾਲ ਹੀ ਜੁੜਿਆ ਸਵਾਲ ਹੈ ਬਹੁਤ ਜ਼ਰੂਰੀ। ਤੁਸੀਂ ਕਿਹਾ ਕਿ ਪੰਜਾਬ ਜਿਹੜਾ ਇੱਕ ਗੁਲਦਸਤਾ ਹੈ, ਸਾਰੇ ਭਾਈਚਾਰੇ ਆਪਸ 'ਚ ਰਹਿੰਦੇ ਨੇ, ਪਰ ਤੁਹਾਨੂੰ ਲੱਗਦਾ ਕਿ ਰਾਮ ਮੰਦਿਰ ਦੇ ਨਾਮ ਤੇ ਪੰਜਾਬ ਦੇ ਵਿੱਚੋਂ ਬੀਜੇਪੀ ਨੂੰ ਵੋਟਾਂ ਮਿਲਣਗੀਆਂ?
ਦੇਖੋ, ਜਿੱਥੇ ਤੱਕ ਰਾਮ ਮੰਦਿਰ ਦਾ ਸਵਾਲ ਹੈ ਨਾ, ਸਾਰਿਆਂ ਦੀ ਆਸਥਾ ਹੈ। ਹਰ ਕੋਈ ਚਾਹੁੰਦਾ ਕਿ ਜਿੱਥੇ ਭਗਵਾਨ ਰਾਮ ਪੈਦਾ ਹੋਏ ਸੀ, ਕਿਉਂਕਿ ਗੁਰਬਾਣੀ ਨੇ ਵੀ ਉਹਨਾਂ ਨੂੰ ਤ੍ਰੇਤੇ ਦਾ ਅਵਤਾਰ ਮੰਨਿਆ। ਤ੍ਰੇਤੇ ਤੇ ਮਾਣਿਓ ਰਾਮ ਰਘਵੰਸ਼ ਕਹਾਇਓ, ਇਹ ਗੁਰਬਾਣੀ 'ਚ ਹੈ। ਤ੍ਰੇਤੇ ਦਾ ਅਵਤਾਰ ਰਾਮ ਜੀ ਨੇ, ਉਹਨਾਂ ਦੇ ਜਿਹੜਾ ਜਨਮ ਜਿੱਥੇ ਉਹਨਾਂ ਲਿਆ ਆ, ਉੱਥੇ ਉਹਨਾਂ ਦਾ ਜਨਮ ਸਥਾਨ ਬਣਨਾ ਚਾਹੀਦਾ, ਰਾਮ ਮੰਦਿਰ ਬਣਨਾ ਚਾਹੀਦਾ। ਇਸ ਗੱਲ ਦੇ ਅਸੀਂ ਹੱਕ 'ਚ ਹਾਂ।